ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਇਸ ਸਮੇਂ ਅਸੀਂ ਜੋ ਚਰਚਾ ਕਰਨ ਲੱਗੇ ਹਾਂ, ਉਹ ਚਰਚਾ ਦੇ ਅਧੀਨ ਅਸੀਂ ਗੱਲ ਕਰਨ ਲੱਗੇ ਹਾਂ ਹਰਨਾਮ ਸਿੰਘ ਧੁੰਮਾ, ਦਮਦਮੀ ਟਕਸਾਲ ਦੇ ਜੋ ਮੁਖੀ ਨੇ, ਉਹਨਾਂ ਵੱਲੋਂ ਮਹਾਰਾਸ਼ਟਰ ਦੇ ਵਿੱਚ ਜਾ ਕੇ BJP ਨੂੰ ਸਮਰਥਨ ਦੇਣ ਦਾ ਜਿਉਂ ਹੀ ਐਲਾਨ ਕੀਤਾ ਗਿਆ ਤਾਂ ਪੂਰੇ ਪੰਜਾਬ ਦੀ ਸਿਆਸੀ ਅਤੇ ਧਾਰਮਿਕ ਖੇਤਰਾਂ ਦੇ ਵਿੱਚ ਇੱਕ ਧੁੰਮਾਂ ਮਚੀਆਂ ਹੋਈਆਂ ਨੇ। ਤੇ ਉਹ ਧੁੰਮਾਂ ਬਾਰੇ ਅਸੀਂ ਆਪ ਜੀ ਦੇ ਨਾਲ ਗੱਲ ਕਰਦੇ ਹਾਂ ਕਿ ਹਰ ਕੋਈ ਹੈਰਾਨ ਹੈ ਕਿ ਵੀ ਇਹ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਨੇ ਇਹ ਫੈਸਲਾ ਕਿਵੇਂ ਲੈ ਲਿਆ। ਇਸ ਫੈਸਲੇ ਦੇ ਉੱਪਰ ਇੱਕ ਨਵੀਂ ਚਰਚਾ ਛਿੜ ਚੁੱਕੀ ਹੈ ਤੇ ਇਹ ਫੈਸਲਾ ਮਹਾਰਾਸ਼ਟਰ ਜਾ ਕੇ, ਜੋ ਮਹਾਰਾਸ਼ਟਰ ਦੀ ਗੱਲ ਕਰ ਲਈਏ ਤਾਂ ਕੱਲ੍ਹ ਨੂੰ ਉੱਥੇ ਚੋਣਾਂ ਹੋ ਰਹੀਆਂ ਨੇ ਤੇ ਉੱਥੇ ਜੋ ਸਿੱਖ ਸਮਾਜ ਹੈ, ਸਿੱਖ ਸਮਾਜ ਦੇ ਜੋ ਇਹ ਹਰਨਾਮ ਸਿੰਘ ਧੁੰਮਾ ਨੇ, ਇਹਨਾਂ ਵੱਲੋਂ ਕਿਹਾ ਗਿਆ ਜਾ ਕੇ ਕਿ ਵੀ ਜੋ ਸਾਡਾ ਸਿੱਖ ਸਮਾਜ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਗੱਠਜੋੜ ਦੀ ਅਗਵਾਈ ਵਾਲੇ ਗਰੁੱਪ ਨੂੰ ਵੋਟਾਂ ਪਾਏਗਾ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਏਗਾ। ਇਸ ਦੇ ਨਾਲ ਹੀ ਜੋ ਪੂਰੇ ਪੰਜਾਬ ਦੇ ਵਿੱਚ ਇੱਕ ਨਵੀਂ ਚਰਚਾ ਛਿੜ ਚੁੱਕੀ ਹੈ ਕਿ ਵੀ ਦਮਦਮੀ ਟਕਸਾਲ, ਜੋ ਕਿ ਸ਼ਹੀਦਾਂ ਦੀ ਪਵਿੱਤਰ ਤੇ ਬਹੁਤ ਹੀ ਇੱਕ ਸਤਿਕਾਰ ਰੱਖਣ ਵਾਲੀ ਟਕਸਾਲ ਮੰਨੀ ਜਾਂਦੀ ਹੈ, ਉਸ ਦੇ ਮੁਖੀ ਵੱਲੋਂ ਇਹ ਫੈਸਲਾ ਕਿਵੇਂ ਲੈ ਲਿਆ ਗਿਆ। ਤੇ ਜੇਕਰ ਇਸ ਫੈਸਲੇ ਦੇ ਵਿੱਚ ਅਸੀਂ ਇੱਕ ਹੋਰ ਆਪ ਜੀ ਨੂੰ ਗੱਲ ਕਰਦੇ ਹਾਂ ਕਿ ਵੀ ਇਸ ਫੈਸਲੇ ਦੇ ਜੋ ਪ੍ਰੈਸ ਨੋਟ ਹੈ, ਉਸ ਦੇ ਉੱਪਰ ਵੀ ਹਰਨਾਮ ਸਿੰਘ ਧੁੰਮਾ ਜੀ ਦੇ ਸਾਈਨ ਨੇ, ਜੋ ਪ੍ਰੈਸ ਨੋਟ ਜਾਰੀ ਕੀਤਾ ਹੈ ਤੇ ਜੋ ਪ੍ਰੈਸ ਵਾਰਤਾ ਕੀਤੀ ਹੈ, ਤਾਂ ਬਾਰੇ ਜਾਈਏ ਸਰਦਾਰ ਧੁੰਮਾ ਜੀ ਦੇ, ਇਹਨਾਂ ਨੇ ਇੱਕ ਹੋਰ ਧੂਮ ਮਚਾਈ ਹੈ ਕਿ ਜੋ ਪੰਜਾਬ ਦੇ ਵਿੱਚ ਹਿੰਦੀ ਦਾ ਵਿਰੋਧ ਹੁੰਦਾ ਹੈ ਵੀ ਪਹਿਲੀ ਭਾਸ਼ਾ ਸਾਡੀ ਪੰਜਾਬੀ ਹੋਣੀ ਚਾਹੀਦੀ ਹੈ, ਦਮਦਮੀ ਟਕਸਾਲ ਜੋ ਕਿ ਸੰਥਿਆ ਵੀ ਕਰਾਉਂਦੀ ਹੈ ਤੇ ਪਾਠ ਕਰਨੇ ਵੀ ਸਿਖਾਉਂਦੀ ਹੈ, ਪੰਜਾਬੀ ਦੀ ਜੋ ਪ੍ਰਤੀਨਿਧਤਾ ਕਰਦੀ ਹੈ, ਉਸ ਦਾ ਮੁਖੀ ਹਿੰਦੀ ਦੇ ਵਿੱਚ ਉੱਥੇ ਜਾ ਕੇ ਸਿੱਖ ਸਮਾਜ ਨੂੰ ਬੇਨਤੀ ਕਰ ਰਿਹਾ ਤੇ ਪ੍ਰੈਸ ਕਾਨਫਰੰਸ ਕਰਕੇ ਦੱਸ ਰਿਹਾ ਹੈ ਕਿ ਵੀ हम भारतीय जनता पार्टी को समर्थन दे रहे हैं।
इस काम पे निर्णय ले चुके हैं और हमने इसीलिए आज अपील की है। हमारी सभी वोट, जितनी भी सिख समाज की वोट है, हमारे साथ संबंधित है, उसकी लगभग 98% वोट हम महायुति
ਤੇ ਇਸ ਤਰ੍ਹਾਂ ਦੀਆਂ ਜੋ ਇਹ ਹੋਛੀਆਂ ਹਰਕਤਾਂ ਹੋ ਰਹੀਆਂ, ਜਾਂ ਅਸੀਂ ਦੇਖ ਸਕਦੇ ਹਾਂ ਕਿ ਵੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਵੀ ਜੋ ਇੱਥੇ ਤਮਾਸ਼ਾ ਹੋਇਆ ਹੋਇਆ, ਜੋ ਜੱਗ ਜ਼ਾਹਰ ਹੋਇਆ ਹੋਇਆ, ਉਸ ਦੇ ਵਿੱਚ ਵੀ ਜੋ ਦਮਦਮੀ ਟਕਸਾਲ ਕਦੇ ਬੋਲਦੀ ਨਹੀਂ ਵੇਖੀ ਗਈ ਤੇ ਨਾ ਪੰਥਕ ਮੁੱਦਿਆਂ ਦੇ ਉੱਪਰ, ਬੇਸ਼ੱਕ ਸਟੇਜਾਂ ਦੇ ਉੱਪਰ ਜਾ ਕੇ ਬੋਲੀ ਹੈ ਜਾਂ, ਪਰ ਕਦੇ ਵੀ ਗਰਾਊਂਡ ਲੈਵਲ ਦੇ ਉੱਪਰ ਸਰਦਾਰ ਹਰਨਾਮ ਸਿੰਘ ਧੁੰਮਾ ਨੇ ਜਦੋਂ ਤੋਂ ਬਾਗਡੋਰ ਸੰਭਾਲੀ ਹੈ, ਕਦੇ ਨਹੀਂ ਵੇਖੀ ਗਈ। ਤੇ ਹੁਣ ਇਹ ਚਰਚਾ ਜੋ ਚੱਲ ਰਹੀ ਹੈਗੀ ਹੈ, ਇਸ ਨੂੰ ਕਈ ਪੱਖਾਂ ਤੋਂ ਦੇਖਿਆ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰਿਆਂ ਵੱਲੋਂ ਇਹ ਗੱਲ ਕਹੀ ਗਈ ਹੈ, ਅਰਸ਼ਦੀਪ ਵੱਲੋਂ, ਕਿ ਇਹ ਫੈਸਲਾ ਜੋ ਹਰਨਾਮ ਸਿੰਘ ਧੁੰਮਾ ਦਾ, ਇਹ ਨਿੱਜੀ ਹੈ ਜਾਂ ਇਹ ਫੈਸਲਾ ਦਮਦਮੀ ਟਕਸਾਲ ਦਾ ਹੈਗਾ, ਤੇ ਇਹ ਕਲੀਅਰ ਕੀਤਾ ਜਾਵੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਕਿਆ ਦਮਦਮੀ ਟਕਸਾਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਮੰਨਦੀ ਹੈ ਜਾਂ ਨਹੀਂ ਮੰਨਦੀ ਹੈਗੀ। ਤੇ ਇਸ ਤਰ੍ਹਾਂ ਇਹ ਇੱਕ ਬਹੁਤ ਵੱਡਾ ਸਵਾਲ ਜੋ ਕਿੰਤੂ ਪਰੰਤੂ ਹੈਗਾ, ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਗਿਆ ਹੈ ਹਰਨਾਮ ਸਿੰਘ ਧੁੰਮਾ ਨੂੰ। ਤੇ ਉਹਨਾਂ ਦਾ ਕਹਿਣਾ ਹੈ ਕਿ ਵੀ ਇਹ ਖਤਰੇ ਦੀ ਘੰਟੀ ਹੈ ਇਹ ਬਿਆਨ, ਤੇ ਇਸ ਦੇ ਨਾਲ ਜੋ ਹੋਰ ਪੰਥਕ ਸਫਾਂ ਦੇ ਵਿੱਚ ਹੋਰ ਨੁਕਸਾਨ ਹੋਏਗਾ। ਹੁਣ ਜੇਕਰ ਗੱਲ ਕਰ ਲਈਏ ਹਰਨਾਮ ਸਿੰਘ ਧੁੰਮਾ ਦੀ, ਤਾਂ ਉਹ ਸੰਤ ਸਮਾਜ ਦੀ ਪ੍ਰਤੀਨਿਧਤਾ ਕਰਦੇ ਆ। ਦਮਦਮੀ ਟਕਸਾਲ ਸੰਤ ਸਮਾਜ ਦਾ ਇੱਕ ਵੱਡਾ ਹਿੱਸਾ ਮੰਨੀ ਜਾਂਦੀ ਹੈ। ਇਸ ਤੋਂ ਪਹਿਲਾਂ ਕਦੇ ਵੀ ਜਦੋਂ ਤੋਂ ਵੀ ਵੋਟਾਂ ਹੁੰਦੀਆਂ ਜਾਂ ਕੋਈ ਵੀ ਇਲੈਕਸ਼ਨ ਆਉਂਦੀ ਹੈ, ਛੋਟੀ ਹੈ ਜਾਂ ਵੱਡੀ ਹੈ, ਕਦੇ ਵੀ ਦਮਦਮੀ ਟਕਸਾਲ ਵੱਲੋਂ ਜਾਂ ਸੰਤ ਸਮਾਜ ਵੱਲੋਂ ਕਿਸੇ ਰਾਜਨੀਤਿਕ ਪਾਰਟੀ ਨੂੰ ਸਮਰਥਨ ਦੇਣ ਦੀ ਕਦੇ ਵੀ ਕੋਈ ਗੱਲ ਨਹੀਂ ਹੋਈ। ਹਾਲਾਂਕਿ ਇਸ ਬਿਆਨ ਦੇ ਨਜ਼ਰੀਏ ਤੋਂ ਇੱਕ ਇਹ ਵੀ ਆਪਾਂ ਸਮਝ ਸਕਦੇ ਹਾਂ ਕਿ ਵੀ ਇਹ ਹੋ ਸਕਦਾ ਕਿ ਸਕ੍ਰਿਪਟਡ ਹੋਵੇ ਸਾਰਾ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਜੋ ਸਮਰਥਨ ਦੇਣ ਦੀ ਗੱਲ ਕਹੀ ਗਈ ਹੈ, ਉਹ ਜੋ ਪੰਜਾਬ ਦੇ ਵਿੱਚ ਜੋ ਸੁਖਬੀਰ ਸਿੰਘ ਬਾਦਲ ਵੱਲੋਂ ਅਸਤੀਫਾ ਦਿੱਤਾ ਗਿਆ, ਉਹ ਜਾਂ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਕੇ ਹੁਣ ਉਹਨਾਂ ਨੂੰ ਸਜ਼ਾ ਸੁਣਾਉਣ ਵੱਲ ਜੋ ਗੱਲ ਚੱਲ ਰਹੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਧਰੋਂ ਮੁੱਦੇ ਤੋਂ ਧਿਆਨ ਭਟਕਾਉਣ ਦੇ ਲਈ ਸ਼ਾਇਦ ਇਹ ਇੱਕ ਸ਼ਗੂਫਾ ਖੜ੍ਹਾ ਕੀਤਾ ਗਿਆ ਹੈ, ਜੋ ਕਿ ਮਹਾਰਾਸ਼ਟਰ ਦੇ ਵਿੱਚ ਜਾ ਕੇ ਬਾਬਾ ਹਰਨਾਮ ਸਿੰਘ ਧੁੰਮਾ, ਜੋ ਕਿ ਦਮਦਮੀ ਟਕਸਾਲ ਦੇ ਮੁਖੀ ਨੇ, ਹਿੰਦੀ ਦੇ ਵਿੱਚ ਪ੍ਰੈਸ ਵਾਰਤਾ ਕਰਕੇ ਇਹ ਇਸ ਨੂੰ ਸਕ੍ਰਿਪਟ ਨੂੰ ਅੰਜਾਮ ਦਿੱਤਾ। ਤੇ ਹੁਣ ਵੇਖਣਾ ਇਹ ਬਣਦਾ ਹੈ ਕਿ ਵੀ ਇਹ ਜੋ ਆਉਣ ਵਾਲੇ ਦਿਨ ਹੈ, ਇਹਨਾਂ ਦੇ ਵਿੱਚ ਕੀ ਨਵੀਂ ਚਰਚਾ ਖੜ੍ਹੀ ਹੁੰਦੀ ਹੈ ਤੇ ਇਸ ਬਿਆਨ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਕੀ ਸਟੈਂਡ ਲੈਂਦਾ, ਕਿਉਂਕਿ ਬੰਦੀ ਸਿੰਘਾਂ ਦੇ ਉੱਪਰ ਵੀ ਸਟੇਜਾਂ ਤੇ ਤਾਂ ਬੋਲਦੇ ਵੇਖੇ ਗਏ ਆ ਹਰਨਾਮ ਸਿੰਘ ਧੁੰਮਾ ਜਾਂ ਦਮਦਮੀ ਟਕਸਾਲ, ਪਰ ਕਦੇ ਵੀ ਬੰਦੀ ਸਿੰਘਾਂ ਦੇ ਨਾ ਇਹਨਾਂ ਨੇ ਕੇਸ ਲੜੇ ਆ, ਨਾ ਹੀ ਇਹ ਬੰਦੀ ਸਿੰਘਾਂ ਦੇ ਲਈ ਇਹਨਾਂ ਨੇ ਕੋਈ ਵੀ ਸੰਘਰਸ਼ ਕੀਤਾ ਤੇ ਨਾ ਹੀ ਇਹ ਸੜਕਾਂ ਦੇ ਉੱਪਰ ਨਜ਼ਰ ਆਏ। ਇਹ ਬਿਆਨ ਉਸ ਸਮੇਂ ਆਉਂਦਾ ਹੈ ਜਦੋਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਸਜ਼ਾ ਬਾਰੇ ਜਦੋਂ ਸੁਪਰੀਮ ਕੋਰਟ ਵੱਲੋਂ ਫੈਸਲਾ ਸੁਣਾ ਦਿੱਤਾ ਜਾਂਦਾ ਹੈ ਕਿ ਵੀ 2 ਹਫ਼ਤਿਆਂ ਦੇ ਵਿੱਚ ਜੋ ਰਾਸ਼ਟਰਪਤੀ ਦਾ ਸਕੱਤਰ ਹੈ ਉਹ ਇਹ ਫੈਸਲਾ ਲਵੇ, ਤਾਂ ਜੋ ਸੋਲਿਸਿਟਰ ਜਨਰਲ ਨੇ ਐਸਸੀ ਦੇ, ਉਹਨਾਂ ਵੱਲੋਂ ਇਹ ਮੰਗ ਕੀਤੀ ਜਾਂਦੀ ਹੈ ਸਰਕਾਰ ਵੱਲੋਂ, ਕੇਂਦਰ ਸਰਕਾਰ ਦੇ ਸੋਲਿਸਿਟਰ ਜਨਰਲ ਵੱਲੋਂ ਕਿ ਵੀ ਇਹ ਮਾਮਲਾ ਹੋਲਡ ਕਰ ਦਿੱਤਾ ਜਾਵੇ, ਤਾਂ ਜੋ ਬਲਵੰਤ ਸਿੰਘ ਰਾਜੋਆਣਾ ਦੇ ਹੱਕ ਦੇ ਵਿੱਚ ਜੋ ਫੈਸਲਾ ਜਾ ਰਿਹਾ ਸੀਗਾ, ਉਸ ਨੂੰ ਹੋਲਡ ਕਰ ਦਿੱਤਾ ਗਿਆ, ਜੋ ਕਿ ਕੇਂਦਰ ਸਰਕਾਰ ਦੇ ਸੋਲਿਸਿਟਰ ਜਨਰਲ ਵੱਲੋਂ ਕੀਤਾ ਗਿਆ ਸੀਗਾ। ਅਜਿਹੇ ਮੌਕੇ ਹਰਨਾਮ ਸਿੰਘ ਧੁੰਮਾ ਦਾ BJP ਨੂੰ ਸਮਰਥਨ ਦੇਣਾ ਬਹੁਤ ਹੀ ਇੱਕ ਮੰਦਭਾਗਾ ਦੇ ਰੂਪ ਦੇ ਵਿੱਚ ਵੇਖਿਆ ਜਾ ਰਿਹਾ, ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਪੰਥਕ ਧਿਰਾਂ ਨੇ ਉਹ ਵੀ ਆਪਣਾ ਪੱਖ ਪੇਸ਼ ਕਰਨਗੀਆਂ, ਉਹਨਾਂ ਦਾ ਕੀ ਵਿਚਾਰ ਹੈ ਇਸ ਦੇ ਉੱਪਰ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕੀ ਬਣਦਾ ਹੈ। ਬਣੇ ਰਹੋ ਤੁਸੀਂ ਮਾਰਸ਼ਲ ਨਿਊਜ਼ ਦੇ ਉੱਪਰ ਤੇ ਅਸੀਂ ਬਣੇ ਰਹਾਂਗੇ ਆਪ ਜੀ ਨਾਲ। ਧੰਨਵਾਦ।